ਤਰਨਤਾਰਨ ਜ਼ਿਮਨੀ ਚੋਣ ਦੀਆਂ ਤਰੀਕਾਂ ਦਾ ਐਲਾਨ ਹੋ ਚੁੱਕਿਆ ਹੈ, ਪਰ ਇਸ ਤੋਂ ਬਾਅਦ ਹੀ ਸਭ ਤੋਂ ਵੱਡੀ ਚਰਚਾ ਛਿੜ ਗਈ ਹੈ ਕਿ ਇਸ ਸੀਟ ਤੇ ਕੌਣ ਬਾਜੀ ਮਾਰੇਗਾ ਤੇ ਕਿਹਦਾ ਪਰਚਮ ਐਤਕੀ ਲਹਿਰਾਂਦਾ ਨਜ਼ਰ ਆਏਗਾ, ਕਿ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਇਸ ਸੀਟ ਤੇ ਕਬਜ਼ਾ ਕਰ ਪਾਏਗੀ ਜਾਂ ਲਗਾਤਾਰ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਜੋ ਪ੍ਰਦਰਸ਼ਨ ਪੰਥਕ ਪਾਰਟੀਆਂ ਵੱਲੋਂ ਰਿਹਾ ਸੀ, ਕਿ ਉਹ ਦੁਹਰਾਇਆ ਜਾਏਗਾ। ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਕਿੱਥੇ ਖੜੇ ਨੇ, ਇਹ ਸਾਰੀਆਂ ਗੱਲਾਂ ਦੀ ਅੱਜ ਚਰਚਾ ਕਰਾਂਗੇ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਸਭ ਤੋਂ ਵੱਡੀ ਚਰਚਾ ਅੱਜਕੱਲ੍ਹ ਇਹੀ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਖਿਰਕਾਰ ਕੌਣ ਬਾਜੀ ਮਾਰੇਗਾ, ਕਿਸ ਦਾ ਪਲੜਾ ਭਾਰੀ ਹੈ ਤੇ ਕਿਹਦਾ ਉਮੀਦਵਾਰ ਦੂਜੇ ਤੋਂ ਬਿਹਤਰ ਹੈ। ਇਹਨਾਂ ਸਾਰੀਆਂ ਕਿਆਸਰਾਈਆਂ, ਚਰਚਾਵਾਂ, ਗੱਲਾਂ ਦੇ ਵਿਚਕਾਰ ਜੋ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਹੈ, ਉਹ ਇਹ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਦਿਨੀ ਤਰਨਤਾਰਨ ਸੀਟ ਤੇ ਜੋ ਸਰਵੇ ਕਰਾਇਆ, ਉਹ ਹੈਰਾਨ ਕਰ ਦੇਣ ਵਾਲਾ ਹੈ। ਕੀ ਕੁਝ ਉਸ ਸਰਵੇ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ ਤੇ ਆਖਿਰਕਾਰ ਉਹ ਸਰਵੇ ਕਿਸ ਵੱਲ ਇਸ਼ਾਰਾ ਕਰ ਰਿਹਾ ਹੈ, ਅੱਜ ਉਸੇ ਤੇ ਚਰਚਾ ਕਰਾਂਗੇ। ਪਰ ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਵਿਧਾਇਕ ਵੀ ਰਹਿ ਚੁੱਕੇ ਨੇ ਤੇ ਕੁਝ ਦਿਨ ਪਹਿਲਾਂ ਹੀ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਾਇਆ ਸੀ, ਉਹਨਾਂ ਨੂੰ ਕੈਂਡੀਡੇਟ ਐਲਾਨ ਦਿੱਤਾ। ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਤੋਂ ਹਰਜੀਤ ਸਿੰਘ ਸੰਧੂ ਚੋਣ ਮੈਦਾਨ 'ਚ ਨੇ। ਸ਼੍ਰੋਮਣੀ ਅਕਾਲੀ ਦਲ ਨੇ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਉਮੀਦਵਾਰ ਐਲਾਨਿਆ ਸੀ ਤੇ ਕੁਝ ਦਿਨ ਪਹਿਲਾਂ ਕਾਂਗਰਸ ਨੇ ਵੀ ਕਰਨਵੀਰ ਸਿੰਘ ਬੁਰਜ ਨੂੰ ਆਪਣਾ ਉਮੀਦਵਾਰ ਐਲਾਨਿਆ। ਪਰ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਇੱਕ ਸਰਵੇ ਕੁਝ ਦਿਨ ਪਹਿਲਾਂ ਕਰਾਇਆ ਸੀ, ਜਿਸ ਨੇ ਆਮ ਆਦਮੀ ਪਾਰਟੀ ਦੀ ਨੀਂਦ ਉਡਾ ਦਿੱਤੀ ਹੈ। ਔਰ ਇਸੇ ਕਰਕੇ ਜੋ ਕੱਲ ਵੀ ਅਸੀਂ ਚਰਚਾ ਕਰ ਰਹੇ ਸੀ ਕਿ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਫਿਲਹਾਲ ਸਾਈਡ ਹੋ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਨਾਰਾਜ਼ਗੀ ਕਿਤੇ ਕੈਂਡੀਡੇਟ ਤੇ ਭਾਰੀ ਨਾ ਪੈ ਜੇ ਔਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਐਨ ਪਹਿਲੇ, ਯਾਨੀ ਕਿ ਠੀਕ ਸਾਲ ਪਹਿਲਾਂ ਹੋ ਰਹੀ ਇਹ ਜ਼ਿਮਨੀ ਚੋਣ ਕਿਤੇ ਹੱਥੋਂ ਗਈ ਤੇ ਪਰਸੈਪਸ਼ਨ ਦੋ ਹਜ਼ਾਰ ਸਤਾਈ ਦੀ ਵੀ ਆਮ ਆਦਮੀ ਪਾਰਟੀ ਦੀ ਖਰਾਬ ਹੋ ਸਕਦੀ ਹੈ। ਔਰ ਐਸੇ ਕਰਕੇ ਬਹੁਤ ਸਾਰੇ ਪ੍ਰੀਕਾਸ਼ਨ, ਬਹੁਤ ਸਾਰੀ ਰਣਨੀਤਿਕ ਚੇਂਜਸ ਆਮ ਆਦਮੀ ਪਾਰਟੀ ਨੇ ਕੀਤੇ ਨੇ। ਸਰਵੇ ਦੀ ਗੱਲ ਕਰ ਰਹੇ ਹਾਂ। ਸਰਵੇ ਇਹ ਕਹਿ ਰਿਹਾ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਸ ਸੀਟ ਤੇ ਸਿੱਧੇ ਤੌਰ ਤੇ ਪੰਥਕ ਪਾਰਟੀ ਦੇ ਉਮੀਦਵਾਰ ਨਾਲ ਹੋਏਗਾ। ਹਾਲਾਂਕਿ ਅਜੇ ਤੱਕ ਪੰਥਕ ਪਾਰਟੀ, ਯਾਨੀ ਕਿ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਕੋਈ ਵੀ ਕੈਂਡੀਡੇਟ ਅਜੇ ਤੱਕ ਅਨਾਉਂਸ ਨਹੀਂ ਕੀਤਾ ਗਿਆ ਹੈ, ਪਰ ਇਹ ਜੋ ਰਿਪੋਰਟ ਹੈ, ਜੋ ਸਰਵੇ ਆਮ ਆਦਮੀ ਪਾਰਟੀ ਨੇ ਕਰਾਇਆ, ਜੋ ਸੋਰਸਸ ਦੱਸ ਰਹੇ ਨੇ ਕਿ ਉਸ ਸਰਵੇ ਦੇ ਵਿੱਚ ਮੁਕਾਬਲਾ ਸਿੱਧੇ ਤੌਰ ਤੇ ਪੰਥਕ ਪਾਰਟੀ ਨਾਲ ਨਜ਼ਰ ਆ ਰਿਹਾ ਹੈ। ਜ਼ਿਮਨੀ ਚੋਣਾਂ ਦੇ ਵਿੱਚ ਸਰਕਾਰ ਦਾ ਪਲੜਾ ਭਾਰੀ ਹੁੰਦਾ, ਸਰਕਾਰ ਦੀ ਜੋ ਵੀ ਪਾਰਟੀ ਹੁੰਦੀ ਹੈ ਉਹਦਾ ਉਮੀਦਵਾਰ ਜਿੱਤਦਾ, ਇੱਕ ਆਮ ਧਾਰਨਾ ਹੈਗੀ ਹੈ। ਪਰ ਦੂਜੇ ਪਾਸੇ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਹਾਲਾਤ, ਜੋ ਜੋ ਸਿਨੈਰੀਓ, ਜੋ ਨਤੀਜੇ ਅਸੀਂ ਕਹਿ ਸਕਦੇ ਹਾਂ ਕਿ ਇਸ ਤਰਨਤਾਰਨ ਦੀ ਸੀਟ ਤੇ ਲੋਕ ਸਭਾ ਵੇਲੇ ਹੋਏ ਸੀ, ਉਸ ਤੋਂ ਬਾਅਦ ਇਸ ਸਰਵੇ ਅੱਖਾਂ ਖੋਲ ਰਿਹਾ ਆਮ ਆਦਮੀ ਪਾਰਟੀ ਦੇ ਔਰ ਇਸੇ ਕਰਕੇ ਸਾਰੇ ਪ੍ਰੀਕਾਸ਼ਨ ਆਮ ਆਦਮੀ ਪਾਰਟੀ ਵਰਤ ਰਹੀ ਹੈ। ਦਰਅਸਲ ਹਰਮੀਤ ਸਿੰਘ ਸੰਧੂ ਦੀ ਜੇਕਰ ਗੱਲ ਕਰੀਏ, ਇਸੇ ਕਰਕੇ ਇੱਕ ਦਾ ਆਮ ਆਦਮੀ ਪਾਰਟੀ ਨੇ ਕਿਸੇ ਹੋਰ ਪਾਰਟੀ ਦਾ ਉਮੀਦਵਾਰ ਜਾਂ ਆਗੂ ਬੁਲਾ ਕੇ ਲਾਇਆ, because ਆਮ ਆਦਮੀ ਪਾਰਟੀ ਦਾ ਆਪਣਾ ਕੈਡਰ ਖਾਸਾ ਨਾਰਾਜ਼ ਹੈ ਔਰ ਉਹ ਜ਼ਿਆਦਾਤਰ ਪੰਥਕ ਪਾਰਟੀ ਵਾਲੇ ਪਾਸੇ ਚਲਾ ਗਿਆ ਸੀ ਦੋ ਹਜ਼ਾਰ ਚੌਵੀ ਦੇ ਵਿੱਚ। ਐਸੇ ਕਰਕੇ ਹਰਮੀਤ ਸੰਧੂ ਨੂੰ ਆਮ ਆਦਮੀ ਪਾਰਟੀ ਲੈ ਕੇ ਆਈ ਤਾਂ ਜੋ ਅਕਾਲੀ ਦਲ ਦਾ ਜਿਹੜਾ ਕੈਡਰ ਹੈ, ਉਹ ਹਰਮੀਤ ਸੰਧੂ ਦੇ ਨਾਲ ਆਮ ਆਦਮੀ ਪਾਰਟੀ ਕੋਲ ਆ ਸਕੇ, ਪਰ ਫਿਲਹਾਲ ਉਹ ਹਾਲਾਤ ਬਣਦੇ ਨਜ਼ਰ ਨਹੀਂ ਆ ਰਹੇ ਨੇ। ਹਰਮੀਤ ਸਿੰਘ ਸੰਧੂ ਤਿੰਨ ਵਾਰ ਤੋਂ ਤਰਨਤਾਰਨ ਦੇ ਵਿਧਾਇਕ ਰਹਿ ਚੁੱਕੇ ਨੇ। ਦੋ ਹਜ਼ਾਰ ਦੋ ਦੇ ਵਿੱਚ ਉਹ ਆਜ਼ਾਦ ਲੜੇ ਸੀ, ਦੋ ਹਜ਼ਾਰ ਸੱਤ, ਦੋ ਹਜ਼ਾਰ ਬਾਰਾਂ ਚ ਅਕਾਲੀ ਦਲ ਦੇ ਟਿਕਟ ਤੋਂ ਜਿੱਤੇ ਸੀ। ਦੋ ਵਾਰ ਸੀਪੀਐਸ ਰੈਂਕ ਵੀ ਉਹਨਾਂ ਕੋਲ ਰਹਿ ਚੁੱਕਿਆ ਹੈ। ਹਾਲਾਂਕਿ ਸਤਾਰਾਂ ਔਰ ਬਾਈ ਦੇ ਵਿੱਚ ਲਗਾਤਾਰ ਪਿਛਲੀਆਂ ਦੋ ਇਲੈਕਸ਼ਨ ਉਹ ਹਾਰ ਗਏ ਸੀ, ਪਰ ਬਾਵਜੂਦ ਇਹ ਮੰਨਿਆ ਜਾ ਰਿਹਾ ਕਿ ਪੰਥਕ ਹਲਕਾ ਹੋਣ ਦੇ ਬਾਵਜੂਦ ਜਿਹੜਾ ਪੇਂਡੂ ਇਲਾਕਾ ਹੈ, ਉਹਦੇ 'ਚ ਉਹਨਾਂ ਦਾ ਦਬਦਬਾ ਠੀਕ ਠਾਕ ਹੈ ਔਰ ਵੋਟਰਾਂ ਦੀ ਜਿਹੜੀ ਅਕਾਲੀ ਦਲ ਤੋਂ ਨਾਰਾਜ਼ਗੀ ਕਹਿ ਲਓ ਜਾਂ ਜਿਹੜੇ ਪਾਸੇ ਹੋ ਗਏ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਆਪਣੇ ਨਾਲ ਲੈ ਕੇ ਚੱਲ ਸਕਦੇ ਨੇ। ਦੂਜੇ ਪਾਸੇ ਜੁਲਾਈ ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਹਲਕਾ ਇੰਚਾਰਜ ਬਣੇ ਸੀ ਔਰ ਲਗਾਤਾਰ ਉੱਥੇ ਕੰਮ ਵੀ ਕਰ ਰਹੇ ਨੇ। ਕਾਂਗਰਸ ਦੀ ਗੱਲ ਕਰੀਏ, ਕਾਂਗਰਸ ਨੇ ਆਪਣੇ ਟਕਸਾਲੀ ਆਗੂ ਨੂੰ ਉਮੀਦਵਾਰ ਬਣਾ ਲਿਆ ਹੈ। ਜਿਹੜੇ ਕਰਨਬੀਰ ਸਿੰਘ ਬੁਰਜ ਨੇ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਜਿਹੜੇ ਕਿ ਕਿਸਾਨ ਸੈੱਲ ਦੇ ਵਾਈਸ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਨੇ ਤੇ ਜ਼ਿਲ੍ਹੇ ਦੇ ਬਹੁਤ ਸੀਨੀਅਰ ਕਾਂਗਰਸੀ ਲੀਡਰ ਨੇ। ਹੁਣ ਸਵਾਲ ਹੈ ਕਿ ਉਹ ਕਿੰਨਾ ਕੁ ਇਸ ਨੂੰ ਕਰ ਪਾਣਗੇ, ਜਾਂ ਕਹਿ ਲਈਏ ਕਿ ਜੇ ਗੁੱਟਬਾਜ਼ੀ ਦੀ ਗੱਲ ਕਰੀਏ, ਕਾਂਗਰਸ ਦੇ ਵਿੱਚ ਗੁੱਟਬਾਜ਼ੀ ਜਿਹੜੀ ਸਭ ਤੋਂ ਜ਼ਿਆਦਾ ਹਾਵੀ ਰਹਿੰਦੀ। ਹਾਲਾਂਕਿ ਜਿਹੜੇ ਬੁਰਜ ਨੇ, ਉਹ ਪ੍ਰਤਾਪ ਸਿੰਘ ਬਾਜਵਾ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਨੇ, ਹਾਲਾਂਕਿ ਉਹ ਕਿਸਾਨ ਨੇ, ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਇੰਨਾ ਸੌਖਾ ਨਹੀਂ ਹੋਏਗਾ। ਭਾਰਤੀ ਜਨਤਾ ਪਾਰਟੀ ਨੇ ਵੀ ਇੱਕ ਸਾਬਕਾ ਅਕਾਲੀ ਨੂੰ ਟਿਕਟ ਦਿੱਤੀ ਹੈ। ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੇ, ਉਹ ਵੀ ਅਕਾਲੀ ਦਲ 'ਚ ਰਹਿ ਚੁੱਕੇ ਨੇ, ਯੂਥ ਅਕਾਲੀ ਦਲ 'ਚ ਅਹੁਦੇਦਾਰ ਰਹੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸੀ ਔਰ ਤਰਨਤਾਰਨ ਜ਼ਿਲ੍ਹੇ ਦਾ ਪ੍ਰਧਾਨ ਉਹਨਾਂ ਨੂੰ ਲਾਇਆ ਗਿਆ ਸੀ। ਪਰ ਕੁੱਲ ਮਿਲਾ ਕੇ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਅਕਾਲੀ ਦਲ ਵਾਲਾ ਪੁਰਾਣਾ ਕੈਡਰ ਹੈ, ਉਹਦੇ ਵਿੱਚ ਉਹਨਾਂ ਦੀ ਪਕੜ ਮਜ਼ਬੂਤ ਹੈ। ਇਸੇ ਕਰਕੇ ਅਕਾਲੀ ਦਲ ਦਾ ਕੈਡਰ ਕਿਤੇ ਹਰਮੀਤ ਸੰਧੂ ਨਾਲ ਜਾਏਗਾ ਜਾਂ ਹਰਜੀਤ ਸੰਧੂ ਨਾਲ ਜਾਏਗਾ, ਇਹ ਆਪਣੇ ਆਪ 'ਚ ਵੱਡੀ ਚਿੰਤਾ। ਔਰ ਇਹੀ ਸਰਵੇ ਜਿਹੜਾ ਉਹ ਕਿਤੇ ਨਾ ਕਿਤੇ ਪਰੇਸ਼ਾਨ ਕਰ ਰਿਹਾ ਆਮ ਆਦਮੀ ਪਾਰਟੀ ਨੂੰ ਕਿ ਪੰਥਕ ਵੋਟ ਜਿਹੜੀ ਹੈ ਕੰਸੋਲੀਡੇਟ ਹੁੰਦੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ, ਹਾਲਾਂਕਿ ਸਮਾਜਿਕ ਕਾਰਕੁਨ ਨੇ, ਸੋਸ਼ਲ ਵਰਕਰ ਨੇ, ਆਜ਼ਾਦ ਦਲ ਦੇ ਹੈੱਡ ਵੀ ਨੇ, ਤਰਨਤਾਰਨ ਦੇ ਵਿੱਚ ਚੰਗਾ ਹੋਲਡ ਹੈ ਔਰ ਸਭ ਤੋਂ ਵੱਡੀ ਗੱਲ, ਪੇਂਡੂ ਇਲਾਕਿਆਂ ਦੇ ਜਿਹੜੇ ਸਰਪੰਚ, ਤਰਤਾਲੀ ਸਰਪੰਚ, ਅੱਠ ਨਗਰ ਪਾਰਸ਼ਦ ਪਰਿਸ਼ਦ ਦੇ ਪਾਰਸ਼ਦ ਔਰ ਬਹੁਤ ਸਾਰੇ ਹੋਰ ਜਿਹੜੇ ਸਰਪੰਚ ਨੇ ਸਾਬਕਾ, ਉਹਨਾਂ ਨਾਲ ਨੇ। ਸੋ ਅਜਿਹੇ ਵਿੱਚ ਸਰਵੇ ਜਿਹੜਾ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀਆਂ ਮੁਸ਼ਕਿਲਾਂ ਵੀ ਵਧਾ ਰਿਹਾ। ਅਸੀਂ ਕਹਿ ਸਕਦੇ ਹਾਂ ਕਿ ਹੁਣ ਇਸ ਸਰਵੇ ਦੇ ਹਿਸਾਬ ਨਾਲ ਜੇ ਵੇਖਿਆ ਜਾਏ ਤੇ ਇੰਨਾ ਸੌਖਾ ਆਮ ਆਦਮੀ ਪਾਰਟੀ ਦੇ ਲਈ ਇਹ ਸੀਟ ਜਿੱਤਣੀ ਨਹੀਂ ਹੋਏਗਾ।